ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Gurdaspur ਦੇ ਦੀਨਾ ਨਗਰ 'ਚ ਅੱਤਵਾਦੀਆਂ ਨੇ ਜਿਵੇਂ ਹੀ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ, ਉਹਨਾਂ ਦਾ ਸਭ ਤੋਂ ਪਹਿਲਾ ਨਿਸ਼ਾਨਾ ਸੀ ਪੰਜਾਬ ਰੋਡਵੇਜ਼ ਦੀ ਇਹ ਬੱਸ। ਬੱਸ ਦੇ ਡਰਾਈਵਰ ਨੇ ਅੱਤਵਾਦੀਆਂ ਤੋਂ ਮੁਸਾਫਰਾਂ ਨੂੰ ਬਚਾਉਣ ਲਈ ਹਰ ਕੋਸ਼ਿਸ਼ ਕੀਤੀ। ਨਾਨਕ ਚੰਦ ਨਾਮੀ ਇਸ ਬਹਾਦਰ ਡਰਾਈਵਰ ਨੇ ਹਮਲਾ ਹੋਣ ਤੋਂ ਬਾਅਦ ਬੱਸ ਰੋਕੀ ਨਹੀਂ ਅਤੇ ਨਾ ਹੀ ਘਬਰਾਇਆ। ਬੱਸ ਨੂੰ ਜ਼ਖਮੀ ਮੁਸਾਫਰਾਂ ਸਮੇਤ ਨਾਨਕ ਚੰਦ ਹਸਪਤਾਲ ਲੈ ਗਿਆ।
ਤਕਰੀਬਨ 600 ਮੀਟਰ ਅੱਗੇ ਆਇਆ, ਅੱਗੇ ਥਾਣਾ ਪੈਂਦਾ, ਬ੍ਰਹਮਪੁਰ ਰੋਡ ਦੇ ਲਾਗੇ ਥਾਣਾ ਪੈਂਦਾ। ਥਾਣੇ ਲਾਗੇ ਇੱਕ ਕਾਰ ਖੜੀ, ਕਾਰ ਲਾਗੇ ਇੱਕ ਵਿਅਕਤੀ ਦੌੜ ਕੇ ਆਇਆ ਬੱਸ ਵਾਲੇ ਪਾਸੇ। ਉਹ ਇਸ਼ਾਰਾ ਮਾਰਦਾ ਸੀ, ਉਹਦੇ ਕੋਲ ਬੰਦੂਕ ਖੜੀ। ਉਹ ਮਾਰ ਬਾਤ ਕਰਦੇ, "ਬੱਸ ਰੋਕੋ, ਬੱਸ ਰੋਕੋ।" ਮੈਂ ਉਹਨੂੰ ਰੁਮਾਲ ਬੱਧਾ ਸੀ ਮੂੰਹ ਨੂੰ, ਰੁਮਾਲ ਬੱਧਾ ਤੇ ਮੈਨੂੰ ਕੋਈ ਸ਼ੱਕ ਪਿਆ ਕਿ ਬੰਦਾ ਸ਼ੱਕੀ ਹਾਲਤ 'ਚ ਹੈ ਕੋਈ, ਨਾ ਇਹ ਫੌਜ ਦਾ ਨਾ ਇਹ ਆਰਮੀ ਦਾ। ਤੇ ਮੈਂ ਉਸ ਨੂੰ ਗੱਡੀ ਨਹੀਂ ਰੋਕੀ। ਉਹਨੂੰ ਦੋ ਤਿੰਨ ਰੌਂਡ ਗੋਲੀਆਂ ਬੱਸ ਨੂੰ ਮਾਰਤੀਆਂ, ਜਿਹਦੇ ਵਿੱਚ ਦੋ ਬੰਦੇ ਜ਼ਖਮੀ ਹੋਏ ਆ। ਜਿਹੜੇ ਜ਼ਖਮੀ ਹੋਏ ਤੇ ਮੈਂ ਬੱਸ ਉੱਥੋਂ ਤੇਜ਼ ਕਰਤੀ। ਬੱਸ ਸਿੱਧੀ ਭਜਾ ਕੇ ਮੈਂ ਸਿਵਲ ਹਸਪੀਟਲ gurdaspur, ਜਿਹਦੇ ਵਿੱਚ ਕੰਡਕਟਰ ਨੇ ਦੋ ਤਿੰਨ ਸਵਾਰੀਆਂ ਚੁੱਕ ਕੇ ਹਸਪੀਟਲ ਜਿਹੜੀਆਂ ਪਟੜੀ, ਉਹ ਐਮਰਜੈਂਸੀ ਵਾਰਡ ਦੇ ਵਿੱਚ ਦਿੱਤੀਆਂ।